ਪਰ ਮੌਤ ਦੀ ਵਿਆਖਿਆ ਅੱਜ ਤੱਕ ਸਿਰਫ ਦੂਜਿਆਂ ਤੇ ਲਾ ਕੇ ਸੁਣੀ ਹੈ। ਬਾਬਾ ਜੀ ਕਹਿੰਦੇ ਇੱਕ ਦਿਨ ਖੁਦ ਦੇ ਸਰੀਰ ਨੂੰ ਚਿਖਾ 'ਚ ਪਿਆ ਮਹਿਸੂਸ ਕਰੋ, ਸਿਰਫ ਦੋ ਮਿੰਟ ਵਾਸਤੇ, ਵੀ ਇਹ ਬੈਰਾਗ ਚੀਜ਼ ਕੀ ਹੈ। ਹੁਣ ਮੰਨ ਲਓ ਜਿਸ ਪਰਿਵਾਰ ਦੇ ਵਿੱਚ ਅਸੀਂ ਆਪਣਾ ਹੱਸ ਖੇਡ ਕੇ ਸਮਾਂ ਲੰਘਾਉਂਦੇ ਹਾਂ, ਧੀਆਂ ਪੁੱਤਾਂ ਦੇ ਮੋਹ ਵਿੱਚ ਜਾਂ ਧਨ ਦੇ ਹਉਮੈ ਦੇ ਵਿੱਚ ਵੀ ਮੇਰੇ ਕੋਲ ਤੇ ਧਨ ਹੀ ਬੜਾ, ਦੌਲਤ ਬੜਾ, ਮੇਰੇ ਕੋਲ ਪਦਵੀ ਬਹੁਤ ਵੱਡੀ ਹੈ, ਮੇਰੇ ਕੋਲ ਸੰਸਾਰੀ ਪਦਾਰਥ ਬੜੇ ਨੇ, ਜ਼ਮੀਨ ਹੈ, ਜਾਇਦਾਦ ਹੈ। ਬੰਦਾ ਇਹੀ ਚੀਜ਼ਾਂ ਵਿੱਚ ਜ਼ਿੰਦਗੀ ਲੰਘਾਉਂਦਾ ਹੈ ਨਾ ਜੀ, ਇਹੀ ਵਾਸ਼ਨਾਵਾਂ 'ਚ ਸਮਾਂ ਲੰਘਾਉਂਦਾ ਹੈ। ਸਤਿਗੁਰੂ ਸਾਹਿਬ ਕਹਿੰਦੇ ਸਿਰਫ ਦੋ ਮਿੰਟ ਵਾਸਤੇ ਹੁਣ ਇਹ ਸੋਚ ਕਿ ਜਿਸ ਪਰਿਵਾਰ ਦੇ ਵਿੱਚ ਤੂੰ ਰੋਜ਼ ਰਾਤ ਨੂੰ ਹੱਸ ਖੇਡ ਕੇ ਸੌਂਦਾ, ਰਾਤ ਨੂੰ ਕਦੇ ਉਹਨਾਂ ਦੇ ਸੁੱਤੇ ਪਿਆਂ ਤੇਰੀ ਜਾਗ ਖੁੱਲੇ, ਸਾਰਾ ਪਰਿਵਾਰ ਸੁੱਤਾ ਪਿਆ ਹੋਵੇ, ਬਾਬਾ ਜੀ ਕਹਿੰਦੇ ਤੂੰ ਮਹਿਸੂਸ ਕਰਕੇ ਕੱਲਾ ਰਾਤ ਨੂੰ ਦੋ ਮਿੰਟ ਲਈ ਉੱਠ ਗਿਆ ਹੈ। ਤੂੰ ਵੇਖਿਆ ਕਿ ਪਤਨੀ ਸੁੱਤੀ ਪਈ ਹੈ, ਤੂੰ ਵੇਖਿਆ ਕਿ ਬੱਚੇ ਸੁੱਤੇ ਪਏ ਨੇ, ਤੂੰ ਮਹਿਸੂਸ ਕੀਤਾ ਕਿ ਮੇਰੀ ਮਾਂ, ਮੇਰਾ ਪਿਓ ਸਭ ਸੁੱਤੇ ਪਏ ਨੇ ਤੇ ਮੈਂ ਇਕੱਲਾ ਜਾਗਦਾ। ਹੁਣ ਤੂੰ ਇਹ ਸੀ ਚੀਜ਼ ਸਤਿਗੁਰੂ ਸਾਹਿਬ ਕਹਿੰਦੇ ਮਹਿਸੂਸ ਕਰ ਵੀ ਇਹ ਸਾਰੇ ਉੱਠ ਗਏ ਨੇ ਤੇ ਮੈਂ ਹਮੇਸ਼ਾ ਲਈ ਸੌਂ ਗਿਆ ਹਾਂ। ਕਹਿਣ ਦਾ ਭਾਵ ਵੀ ਮੰਨ ਲੈ ਇਸ ਸਰੀਰ ਚੋਂ ਪ੍ਰਾਣ ਪੰਖੇਰੂ ਨਿਕਲ ਗਏ ਨੇ, ਹੁਣ ਮੇਰੇ ਘਰਦਿਆਂ ਦਾ ਰੋਲ ਕੀ ਹੈ? ਕਹਿੰਦੇ ਚੇਤੇ ਰੱਖੋ, ਸਭ ਤੋਂ ਪਹਿਲਾਂ ਤੇ ਜਦੋਂ ਅਸੀਂ ਖੁਦ ਨੂੰ ਚਿਖਾ ਤੇ ਪਿਆ ਮਹਿਸੂਸ ਕੀਤਾ, ਅੱਜ ਜਿਸ ਪਰਿਵਾਰ ਨਾਲ ਸਾਡਾ ਮੋਹ ਹੈ, ਜਿਹੜੇ ਪਦਾਰਥਾਂ ਨਾਲ, ਜਿਹੜੇ ਧਨ ਨਾਲ, ਜਿਹੜੀ ਜ਼ਮੀਨ ਨਾਲ ਅੱਜ ਤੱਕ ਸਾਡਾ ਨਾਮ ਜੁੜਿਆ ਹੋਇਆ ਸੀ, ਦਾਅਵੇ ਜੁੜੇ ਹੋਏ ਸਨ, ਜਿਸ ਵੇਲੇ ਸਰੀਰ ਚੋਂ ਪ੍ਰਾਣ ਨਿਕਲੇ, ਇੰਨੇ ਕੁ ਸਮੇਂ ਦੇ ਵਿੱਚ ਹੀ ਇੱਕ ਖਿੰਨ ਵਿੱਚ ਸਭ ਕੁਝ ਪਰਾਇਆ ਹੋ ਜਾਣਾ ਹੈ। ਨਾ ਜ਼ਮੀਨ ਸਾਡੀ ਰਹੇਗੀ, ਨਾ ਮਾਂ, ਨਾ ਪਿਤਾ, ਨਾ ਪਤਨੀ, ਨਾ ਭੈਣ, ਨਾ ਭਰਾ, ਨਾ ਦੋਸਤ, ਨਾ ਮਿੱਤਰ, ਸਭ ਕੁਝ ਇੱਕ ਸਮੇਂ ਦੇ ਵਿੱਚ ਸਾਡਾ ਸੰਬੰਧ ਟੁੱਟ ਜਾਏਗਾ। ਫਿਰ ਸਤਿਗੁਰੂ ਸਾਹਿਬ ਕਹਿੰਦੇ ਇਹੀ ਲੋਕ ਸਿਰ ਨਾਲ ਸਿਰ ਜੋੜ ਕੇ ਤੈਨੂੰ ਜਾਲਣ ਦੀਆਂ ਗੱਲਾਂ ਕਰਨਗੇ ਵੀ ਸਮਾਂ ਬਹੁਤ ਹੋ ਰਿਹਾ, ਰਿਸ਼ਤੇਦਾਰਾਂ ਨੇ ਫਿਰ ਵਾਪਸ ਵੀ ਮੁੜਨਾ ਹੋਣਾ, ਕੁਝ ਸਮੇਂ ਵਾਸਤੇ ਕੋਈ ਰੋਏਗਾ, ਤੇਰੀ ਯਾਦ ਵਿੱਚ ਤੇਰਾ ਸਮਾਂ ਚੇਤੇ ਕਰੇਗਾ। ਸਭ ਕੁਝ ਹੋਣ ਤੋਂ ਬਾਅਦ ਅਖੀਰ ਨੂੰ ਗੱਲ ਨਿਬੜਨੀ ਆ ਕੇ, ਜਿਹਨੂੰ ਬਾਬਾ ਕਬੀਰ ਜੀ ਕਹਿੰਦੇ ਰੇ ਬੌਰੇ ਤੋਹੇ ਘਰੀ ਨਾ ਰੱਖੈ ਕੋਈ, ਘਰ ਦੇ ਵਿੱਚ ਨਹੀਂ ਰੱਖਿਆ ਜਾਣਾ ਗੁਰਮੁਖੋ। ਹੁਣ ਤੁਸੀਂ ਵੇਖੋ, ਆਪਾਂ ਕਹਿੰਦੇ ਮੇਰਾ ਪੁੱਤ, ਮੇਰੀ ਧੀ, ਮੇਰੀ ਮਾਂ, ਮੇਰਾ ਪਿਓ ਕਹਿੰਦੇ ਆ ਨਾ ਜੀ। ਜਦੋਂ ਸਰੀਰ ਚੋਂ ਸਵਾਸ ਨਿਕਲ ਜਾਂਦੇ ਨੇ, ਫਿਰ ਉਹ ਘਰ ਦੇ ਦਸ ਮਿੰਟ ਵੀ ਵੱਧ ਆਪਣੇ ਘਰ ਵਿੱਚ ਉਸ ਪੁੱਤ ਧੀ ਨੂੰ ਰੱਖਣਾ ਨਹੀਂ ਚਾਹੁੰਦੇ ਜਿਹਦੇ ਨਾਲ ਸਾਰੀ ਜ਼ਿੰਦਗੀ ਲਾਡ ਲਡਾਇਆ।
ਗੁਰਮੁਖੋ, ਇਹ ਕੋਈ ਡਰਾਉਣ ਵਾਸਤੇ ਗੱਲਾਂ ਨਹੀਂ। ਸਤਿਗੁਰੂ ਸਾਹਿਬ ਕਹਿੰਦੇ ਆ ਜਿਹੜਾ ਫੁਰਨਾ ਮਨ 'ਚ ਬਣਾ ਰਿਹਾ ਹੈ ਨਾ ਆਪਣੇ ਆਪ ਨੂੰ ਚਿਖਾ ਤੇ ਲਟਾਉਣ ਦਾ, ਇਹ ਫੁਰਨਾ ਇੱਕ ਦਿਨ ਸੱਚ ਹੋਣਾ ਹੈ। ਇਹ ਫੁਰਨੇ ਨੇ ਇੱਕ ਦਿਨ ਵਾਪਰਨਾ ਹੈ, ਸਤਿਗੁਰੂ ਸਾਹਿਬ ਕਹਿੰਦੇ। ਬਾਕੀ ਜੋ ਫੁਰਨੇ ਸੋਚਦੇ ਆ ਵੀ ਮੈਂ ਦੁਨੀਆ ਦਾ ਰਾਜਾ ਬਣ ਜਾਵਾਂ, ਬਹੁਤ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ, ਇਹ ਫੁਰਨੇ ਸੱਚ ਹੋਣ ਭਾਵੇਂ ਨਾ ਹੋਣ, ਪਰ ਜਿਹੜਾ ਆਹ ਫੁਰਨਾ ਨਾ ਜੀ ਇੱਕ ਦਿਨ ਚਿਖਾ ਤੇ ਪਏ ਖੁਦ ਨੂੰ ਮਹਿਸੂਸ ਕਰਨਾ, ਇਹ ਫੁਰਨਾ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਸੱਚ ਹੋਣਾ ਹੈ। ਇਹਨੂੰ ਸੋਚ ਕੇ ਬਾਬਾ ਜੀ ਕਹਿੰਦੇ ਨਿਰਾਸ਼ਤਾ ਵਿੱਚ ਨਹੀਂ ਜਾਣਾ, ਉਦਾਸੀ 'ਚ ਨਹੀਂ ਜਾਣਾ, ਦੁੱਖਾਂ 'ਚ ਨਹੀਂ ਡਿੱਗਣਾ, ਡਰਨਾ ਨਹੀਂ। ਬਾਬਾ ਜੀ ਕਹਿੰਦੇ ਇਹ ਸਭ ਚੀਜ਼ਾਂ ਨੂੰ ਮਹਿਸੂਸ ਕਰਕੇ ਤੂੰ ਬੈਰਾਗ ਧਾਰਨ ਕਰਨਾ ਹੈ, ਔਰ ਉਸ ਬੈਰਾਗ ਦੇ ਵਿੱਚੋਂ ਜਿਵੇਂ ਗ੍ਰਸਤੀ ਜੀਵਨ ਬਤੀਤ ਕਰ ਰਹੇ ਹਾਂ, ਤੇਰੇ ਅੰਦਰ ਰੱਬ ਦੀ ਯਾਦ ਪੈਦਾ ਹੋ ਜਾਏ ਜਿਹਦੇ ਵਾਸਤੇ ਜੀਵਨ ਮਿਲਿਆ ਹੈ। ਲਓ ਵਿਚਾਰ, ਹੁਣ ਮੰਨ ਲਓ ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਮਾਤਾ ਪਿਤਾ ਪਰਿਵਾਰ ਇਹਨਾਂ ਵਿੱਚ ਹੱਸਦਿਆਂ ਖੇਡਦਿਆਂ ਬੰਦੇ ਨੇ ਮਹਿਸੂਸ ਕੀਤਾ ਕਿ ਮੇਰੀ ਮੌਤ ਹੋ ਗਈ ਹੈ। ਜਿਹੜਾ ਪਰਿਵਾਰ ਕਹਿੰਦਾ ਸੀ ਮੇਰਾ ਪਿਓ, ਮੇਰੀ ਮੇਰੀ ਪਤਨੀ ਜਾਂ ਮੇਰਾ ਭਰਾ ਜਾਂ ਮੇਰੀ ਮਾਂ, ਚੇਤੇ ਰੱਖੋ ਦਸ ਮਿੰਟ ਤੋਂ ਵੱਧ ਕਿਸੇ ਨੇ ਉਸ ਮਾਂ ਨੂੰ, ਉਸ ਪਿਤਾ ਨੂੰ, ਉਸ ਪਤਨੀ ਨੂੰ ਜਾਂ ਜੋ ਵੀ ਸਰੀਰ ਚੜ੍ਹਾਈ ਕੀਤਾ ਉਹਨੂੰ ਆਪਣੇ ਘਰ 'ਚ ਨਹੀਂ ਰੱਖਣਾ। ਉਹ ਪਿੰਡ ਦੇ ਸਭ ਤੋਂ ਪਰਲੇ ਪਾਸੇ ਜਿੱਥੇ ਕੋਈ ਵੀ ਜਾਣਾ ਪਸੰਦ ਨਹੀਂ ਕਰਦਾ। ਦੱਸੋ ਜੀ, ਜਿਉਂਦੇ ਜਾਗਦੇ ਸ਼ਮਸ਼ਾਨ ਘਾਟ 'ਚ ਕੌਣ ਜਾਣਾ ਚਾਹੁੰਦਾ? ਅਸੀਂ ਨਹੀਂ ਨਾ ਜਾਂਦੇ ਜੀ। ਬਾਬਾ ਜੀ ਕਹਿੰਦੇ ਜਿਹੜੇ ਅੱਜ ਤੈਨੂੰ ਲਾਡ ਲਡਾਉਂਦੇ ਨੇ, ਜਿਹੜੇ ਤੈਨੂੰ ਇੱਕ ਪਲ ਲਈ ਅੱਖਾਂ ਤੋਂ ਪਾਸੇ ਨਹੀਂ ਕਰਨਾ ਚਾਹੁੰਦੇ, ਇਹ ਹਮੇਸ਼ਾ ਲਈ ਤੇਰੇ ਸਰੀਰ ਨੂੰ ਉੱਥੇ ਛੱਡ ਕੇ ਆਉਣਗੇ। ਅੱਜ ਜਦੋਂ ਆਪਾਂ ਅੱਜ ਕਹਿੰਦੇ ਆ ਨਾ ਜੀ ਮੈਂ ਪੰਜ ਸੱਤ ਕਿੱਲੋ ਭਾਰ ਚੱਕਦਾ ਤੇ ਮੇਰੇ ਹੱਥ ਦਰਦ ਕਰਨ ਲੱਗ ਪੈਂਦੇ ਨੇ, ਸਾਧ ਸੰਗਤ ਜੀ ਛੇ ਸੱਤ ਕੁਆਂਟਲ ਲੱਕੜਾਂ ਇਸ ਸਰੀਰ ਤੇ ਪਈਆਂ ਹੋਣਗੀਆਂ ਤੇ ਕੋਈ ਭਾਰ ਮਹਿਸੂਸ ਨਹੀਂ ਹੋਣਾ। ਜ਼ਿਆਦਾਤਰ ਲੱਕੜਾਂ ਆ ਜਿਹੜੇ ਚਿਹਰੇ ਨੂੰ ਰੋਜ਼ ਸਵਾਰਦੇ ਹਾਂ, ਜਿਹੜੇ ਚਿਹਰੇ ਨੂੰ ਸੁੰਦਰ ਬਣਾਉਣ ਵਾਸਤੇ ਬੜੇ ਯਤਨ ਕੀਤੇ ਜਾਂਦੇ ਨੇ, ਸਭ ਤੋਂ ਵੱਧ ਲੱਕੜਾਂ ਇਸੇ ਮੂੰਹ ਤੇ ਰੱਖੀਆਂ ਜਾਣੀਆਂ ਨੇ, ਇਸੇ ਛਾਤੀ ਤੇ ਰੱਖੀਆਂ ਜਾਣੀਆਂ ਨੇ। ਕਿਉਂ ਜੀ? ਕਿਉਂਕਿ ਜਦੋਂ ਮਨੁੱਖ ਦੇ ਸਰੀਰ ਨੂੰ ਅੱਗ ਫੜਦੀ ਹੈ ਨਾ ਗੁਰਮੁਖੋ, ਅੱਗ ਲੱਗਦੀ ਹੈ ਚਿਖਾ ਵਿੱਚ, ਮਨੁੱਖ ਦਾ ਸਾਰਾ ਸਰੀਰ ਛਾਤੀ ਵੱਲ ਨੂੰ ਖਿੱਚਿਆ ਜਾਂਦਾ ਹੈ। ਇਸੇ ਲਈ ਵੱਧ ਲੱਕੜਾਂ ਛਾਤੀ ਵੱਲ, ਮੂੰਹ ਵੱਲ ਰੱਖੀਆਂ ਜਾਂਦੀਆਂ ਨੇ। ਬਾਬਾ ਜੀ ਕਹਿੰਦੇ ਅੱਜ ਪੰਜ ਕਿੱਲੋ ਸੱਤ ਕਿੱਲੋ ਵਜ਼ਨ ਚੁੱਕਦਾ ਤੇ ਹੱਥਾਂ ਨੂੰ ਤਕਲੀਫ ਹੋ ਜਾਂਦੀ ਹੈ, ਦਰਦ ਕਰਦੇ ਨੇ। ਇਹ ਸੋਚ ਕੇ ਮਨ 'ਚ ਕਿਉਂ ਨਹੀਂ ਬੈਰਾਗ ਆਉਂਦਾ ਵੀ ਇੱਕ ਦਿਨ ਕੁਆਂਟਲਾਂ ਦੇ ਹਿਸਾਬ ਨਾਲ ਲੱਕੜਾਂ ਇਸ ਸਰੀਰ ਤੇ ਚਿਣੀਆਂ ਜਾਣੀਆਂ ਨੇ, ਨਾ ਦਰਦ ਮਹਿਸੂਸ ਹੋਣਾ ਨਾ ਭਾਰ ਮਹਿਸੂਸ ਹੋਣਾ।
ਫਿਰ ਅਗਲੇ ਦਿਨ ਬਾਬਾ ਜੀ ਕਹਿੰਦੇ ਫਿਰ ਸਰੀਰ ਦੇ ਵਿੱਚੋਂ ਜਦੋਂ ਪ੍ਰਾਣ ਪੰਖੇਰੂ ਨਿਕਲੇ, ਚਿਖਾ ਦੇ ਵਿੱਚ ਸਰੀਰ ਸੜ ਕੇ ਸਵਾਹ ਹੋਇਆ। ਫਿਰ ਬਾਬਾ ਜੀ ਕਹਿੰਦੇ ਅਗਲੇ ਦਿਨ ਤੇਰਾ ਸਿਵਾ ਠੰਡਾ ਹੋਣਾ ਹੈ ਤੇ ਇੱਕ ਬੋਰੀ ਦੇ ਵਿੱਚ ਪਾ ਕੇ ਤੈਨੂੰ ਨਹਿਰ ਵਿੱਚ ਤੈਰ ਆਉਣਾ ਹੈ। ਇਹਦੇ ਤੋਂ ਵੱਧ ਬਾਬਾ ਜੀ ਕਹਿੰਦੇ ਦੱਸ ਤੇਰੀ ਜ਼ਿੰਦਗੀ ਦਾ ਕੀ ਵਜੂਦ ਹੈ, ਤੇਰੀ ਜ਼ਿੰਦਗੀ ਦੀ ਕੀ ਔਕਾਤ ਹੈ। ਫਿਰ ਬਾਬਾ ਜੀ ਕਹਿੰਦੇ ਕਿਉਂ ਜੀਵਨ ਵਾਸ਼ਨਾਵਾਂ ਵਿੱਚ ਕੱਢੀ ਜਾਂਦਾ ਹੈ, ਧੋਖੇ ਧੜੀਆਂ ਵਿੱਚ, ਕਿਉਂ ਜੀਵਨ ਕਿਸੇ ਨੂੰ ਤਕਲੀਫ ਦੇਣ ਦੇ ਵਿੱਚ, ਨਾ ਆਪ ਕਦੇ ਜ਼ਿੰਦਗੀ ਵਿੱਚ ਟਿਕਾਓ ਲਿਆ, ਨਾ ਕਿਸੇ ਨੂੰ ਟਿਕਣ ਦਿੱਤਾ। ਉਹ ਗ੍ਰਸਤੀ ਜੀਵਨ ਬੇਸ਼ੱਕ ਗੁਰੂ ਨਾਨਕ ਨੇ ਪ੍ਰਵਾਨ ਕੀਤਾ ਹੈ, ਪਰ ਗ੍ਰਸਤੀ ਜੀਵਨ ਵੀ ਉਹ ਪ੍ਰਵਾਨ ਹੈ ਜਿਹਦੇ ਵਿੱਚ ਰੱਬ ਦੀ ਯਾਦ ਹੈ। ਨਹੀਂ ਤੇ ਸਤਿਗੁਰੂ ਸਾਹਿਬ ਕਹਿੰਦੇ ਆਹ ਸਰੀਰ ਹੈ ਕਿ ਸਿਰ ਕੰਪਿਓ ਪੱਗ ਡਗਮਗੈ ਨੈਣ ਜੋਤ ਤੇ ਹੀਨ। ਸਾਰੀ ਜ਼ਿੰਦਗੀ ਵਾਸ਼ਨਾਵਾਂ ਭੋਗੀਆਂ। ਆਪਾਂ ਅੱਗੇ ਜਾ ਕੇ ਇਸ ਸ਼ਲੋਕ ਨੂੰ ਵਿਚਾਰਾਂਗੇ ਜੀ, ਅਗਲੇ ਸਮਿਆਂ ਵਿੱਚ ਇਹ ਸ਼ਲੋਕ ਆਉਣਾ ਆਪਣੇ ਸਾਹਮਣੇ ਵੀ ਵਾਸ਼ਨਾਵਾਂ ਭੋਗਦਿਆਂ ਭੋਗਦਿਆਂ ਸਰੀਰ ਇੱਥੇ ਤੱਕ ਪਹੁੰਚ ਗਿਆ ਵੀ ਸਿਰ ਕੰਬਦਾ, ਪੈਰ ਚੱਲਦਿਆਂ ਤੇ ਡਗਮਗਾਉਂਦੇ ਨੇ, ਸਿਰ ਤੇ ਬੁਢੇਪਾ ਇੰਨਾ ਭਾਰੀ ਹੋ ਗਿਆ, ਪਰ ਹਜੇ ਵੀ ਮਨ ਨਹੀਂ ਚਾਹੁੰਦਾ ਵੀ ਰੱਬ ਦਾ ਨਾਮ ਲੈ ਲਿਆ ਜਾਏ, ਕਿਉਂਕਿ ਵਾਸ਼ਨਾਵਾਂ ਸਾਰੀ ਜ਼ਿੰਦਗੀ ਭੋਗੀਆਂ, ਫਿਰ ਕਿੱਥੇ ਮਨ ਟਿਕ ਕੇ ਬੈਠੇਗਾ ਜੀ। ਜਿਹੜਾ ਮਨੁੱਖ ਵਾਸ਼ਨਾਵਾਂ ਦਾ ਸ਼ਿਕਾਰ ਹੁੰਦਾ ਹੈ, ਉਹ ਮਰਦੇ ਦਮ ਤੱਕ ਵੀ ਕਈ ਵਾਰ ਰੱਬ ਨੂੰ ਚੇਤੇ ਨਹੀਂ ਕਰ ਪਾਉਂਦਾ। ਸਤਿਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਵੈਰਾਗ ਨਹੀਂ ਧਾਰਨ ਕਰਦਾ ਕੋਈ, ਉਨੀ ਦੇਰ ਤੱਕ ਰੱਬ ਨਾਲ ਜੁੜਿਆ ਨਹੀਂ ਜਾ ਸਕਦਾ। ਇਸੇ ਲਈ ਬਾਣੀ ਵਿੱਚ ਜਿੱਥੇ ਵੀ ਰੱਬ ਦੀ ਗੱਲ ਆਈ, ਉਹਦੇ ਤੋਂ ਪਹਿਲਾਂ ਤੁਹਾਨੂੰ ਮੌਤ ਦਾ ਜ਼ਿਕਰ ਜ਼ਰੂਰ ਮਿਲੇਗਾ। ਇਸ ਲਈ ਨਹੀਂ ਵੀ ਡਰਾਉਣ ਵਾਸਤੇ, ਬਾਬਾ ਜੀ ਕਹਿੰਦੇ ਇਹ ਸੱਚਮੁੱਚ ਇੱਕ ਦਿਨ ਵਾਪਰਨਾ ਹੈ, ਤੂੰ ਹਿਰਦੇ ਵਿੱਚ ਉਸ ਪਰਮਾਤਮਾ ਦੇ ਪ੍ਰਤੀ ਵੈਰਾਗ ਧਾਰਨ ਕਰ, ਮਾਇਆ ਵਾਲੇ ਪਾਸੇ ਤੋਂ ਉਦਾਸ ਹੋ। ਅਸੀਂ ਰਹਿਣਾ ਇਹਦੇ ਵਿੱਚ ਹੀ ਹੈ। ਕਮਲ ਦਾ ਫੁੱਲ ਖਿੜਦਾ ਚਿੱਕੜ ਵਿੱਚ ਹੀ ਹੈ ਗੁਰਮੁਖੋ। ਹੁਣ ਜੇ ਕਮਲ ਦਾ ਫੁੱਲ ਸੋਚੇ ਵੀ ਮੈਂ ਛੱਡ ਦੇਣਾ ਚਿੱਕੜ ਨੂੰ ਤੇ ਜਾ ਕੇ ਮਾਰਬਲ ਦੀਆਂ ਖਾਣਾਂ ਦੇ ਵਿੱਚ ਪੈਦਾ ਹੋਣਾ, ਕੀਮਤੀ ਪੱਥਰਾਂ ਵਿੱਚ ਜਾ ਕੇ ਪੈਦਾ ਹੋਣਾ, ਤਾਂ ਚੇਤੇ ਰੱਖੋ ਮਾਰਬਲ ਦੀਆਂ ਖਾਣਾਂ ਵਿੱਚ, ਕਮਲਾਂ ਵਿੱਚ ਕਦੇ ਸੁਗੰਧੀ ਨਹੀਂ ਆ ਸਕਦੀ। ਸੁਗੰਧੀ ਵਾਸਤੇ ਉਹਨੂੰ ਚਿੱਕੜ ਦੇ ਵਿੱਚ ਹੀ ਪੈਦਾ ਹੋਣਾ ਪਏਗਾ। ਸੰਸਾਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿਣਾ ਪਏਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪਰਿਵਾਰ 'ਚ ਰਹਿੰਦਿਆਂ ਵੀ ਬੈਰਾਗ ਧਾਰਨ ਕੀਤਾ ਜਾ ਸਕਦਾ। ਪਰਿਵਾਰ ਛੱਡ ਕੇ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਜਾਂ ਪੈਸੇ ਦਾ ਸੰਗ ਛੱਡਣ ਦੀ ਲੋੜ ਨਹੀਂ, ਮਾਇਆ ਵੀ ਛੱਡਣ ਦੀ ਲੋੜ ਨਹੀਂ, ਬਸ ਇਹਦੀ ਮਮਤਾ ਛੱਡਣੀ ਹੈ ਅੰਦਰੋਂ।
ਸਾਧ ਸੰਗਤ ਜੀ, ਜਿਵੇਂ ਇੱਕ ਮੁਰਗਾਬੀ ਹੈ, ਇਹਦੀ ਉਦਾਹਰਨ ਲਈ ਹੈ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ, ਪੁਹਪ ਮੱਧ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ। ਇੱਕ ਦੋ ਉਦਾਹਰਨਾਂ ਇਹ ਵੀ ਜਿਵੇਂ ਸਾਧ ਸੰਗਤ ਜੀ ਸ਼ੀਸ਼ੇ ਦੇ ਵਿੱਚ ਸਾਡਾ ਚਿਹਰਾ ਹੈ, ਸਾਡੀ ਪਰਛਾਈ ਹੈ, ਜਿਵੇਂ ਦੁੱਧ ਦੇ ਵਿੱਚ ਮੱਖਣ ਹੈ, ਫੁੱਲ ਦੇ ਵਿੱਚ ਖੁਸ਼ਬੂ ਹੈ, ਪਰਮਾਤਮਾ ਇੱਦਾਂ ਹੀ ਸਾਡੇ ਅੰਦਰ ਵਸਦਾ ਪਿਆ। ਪਰ ਸਾਧ ਸੰਗਤ ਜੀ ਇਹ ਕਿਹਾ ਵੀ ਜਿੰਨਾ ਚਿਰ ਮਨੁੱਖ ਪਰਿਵਾਰ 'ਚ ਰਹਿੰਦਿਆਂ ਨਿਰਮਲ ਨਹੀਂ ਹੁੰਦਾ, ਇਹਨਾਂ ਦੇ ਪਾਸੋਂ ਉਦਾਸ ਨਹੀਂ ਹੁੰਦਾ, ਉਨੀ ਦੇਰ ਤੱਕ ਬੈਰਾਗ ਨਹੀਂ ਧਾਰਨ ਕੀਤਾ ਜਾ ਸਕਦਾ। ਹੁਣ ਮੁਰਗਾਬੀ ਪਾਣੀ ਵਿੱਚ ਰਹਿੰਦੀ ਜ਼ਰੂਰ ਹੈ, ਪਰ ਉਹਦੇ ਕਦੇ ਵੀ ਖੰਭ ਗਿੱਲੇ ਨਹੀਂ ਹੁੰਦੇ। ਪਾਣੀ ਵਿੱਚ ਟੁੱਬੀਆਂ ਵੀ ਲਾਉਂਦੀ ਹੈ, ਪਾਣੀ ਵਿੱਚ ਮੁਰਗਾਬੀ ਤੈਰਦੀ ਵੀ ਹੈ, ਤੇ ਜਦੋਂ ਉਹਦਾ ਮਨ ਕਰਦਾ ਉਡਾਰੀ ਭਰ ਜਾਂਦੀ ਹੈ, ਕਿਉਂਕਿ ਉਹਦੇ ਖੰਭ ਕਦੇ ਗਿੱਲੇ ਨਹੀਂ ਹੁੰਦੇ। ਕਾਂ ਦੇ ਖੰਭ ਗਿੱਲੇ ਹੋ ਜਾਂਦੇ ਨੇ, ਚਿੜੀ ਦੇ ਖੰਭ ਗਿੱਲੇ ਹੋ ਜਾਂਦੇ ਨੇ ਪਾਣੀ ਵਿੱਚ, ਪਰ ਗੁਰਮੁਖੋ ਮੁਰਗਾਬੀ ਦੇ ਨਹੀਂ ਹੁੰਦੇ। ਤੇ ਗੁਰੂ ਸਾਹਿਬ ਜੀ ਨੇ ਫਿਰ ਉਦਾਹਰਨ ਲਈ ਮਰਜ਼ ਕਹਿੰਦੇ ਮੁਰਗਾਈ ਨੈ ਸਾਣੇ। ਤੇਰਾ ਜੀਵਨ ਪਰਿਵਾਰ ਵਿੱਚ ਰਹਿੰਦਿਆਂ ਇੰਨਾ ਨਿਰਲੇਪ ਹੋਵੇ ਵੀ ਰਹੇ ਪਰਿਵਾਰ ਦੇ ਵਿੱਚ, ਪਰ ਵਾਸ਼ਨਾਵਾਂ ਇੰਨੀਆਂ ਨਾ ਵਧਣ ਕਿ ਪਰਿਵਾਰ ਨੂੰ ਪਾਲਣ ਦੀ ਖਾਤਰ ਪਾਪ ਕਰਨ ਲੱਗ ਪਏ, ਠੱਗੀਆਂ ਮਾਰਨ ਲੱਗ ਪਏ, ਬੇਈਮਾਨੀਆਂ ਤੇ ਉਤਰ ਆਵੇਂ, ਕਿਸੇ ਦਾ ਹੱਕ ਖਾਣ ਲੱਗ ਪਏ। ਗੁਰੂ ਸਾਹਿਬ ਕਹਿੰਦੇ ਪਰਿਵਾਰ 'ਚ ਰਹਿਣਾ, ਚਿੱਕੜ 'ਚ ਰਹਿਣਾ, ਪਰ ਕਮਲ ਦੇ ਵਾਂਗ ਖਿੜਨਾ ਹੈ। ਜੀਵਨ ਨਹੀਂ ਮੈਲਾ ਹੋਣਾ ਚਾਹੀਦਾ। ਜਿਹੜਾ ਮਨੁੱਖ ਪਰਿਵਾਰ 'ਚ ਰਹਿੰਦਿਆਂ ਸਤਿਗੁਰੂ ਸਾਹਿਬ ਕਹਿੰਦੇ ਇਸ ਜੀਵਨ ਨੂੰ ਜੀਣਾ ਚਾਹੁੰਦਾ ਹੈ ਨਾ ਵੀ ਮੈਂ ਪਾਪਾਂ ਤੋਂ ਬਚ ਜਾਵਾਂ, ਠੱਗੀਆਂ ਤੋਂ, ਚੋਰੀਆਂ, ਬੇਈਮਾਨੀਆਂ ਵੱਲ ਮਨ ਨਾ ਤੁਰੇ ਤੇ ਪਰਿਵਾਰ ਵੀ ਪਲ ਜਾਏ, ਤਾਂ ਸਤਿਗੁਰੂ ਸਾਹਿਬ ਕਹਿੰਦੇ ਇੱਕੋ ਹੀ ਤਰੀਕਾ ਹੈ, ਆਪਣੀ ਨਾਸ਼ਵਾਨਤਾ ਨੂੰ ਰੋਜ਼ ਚੇਤੇ ਕਰਿਆ ਕਰ।